ਵੇਖੋ ਜੀ, ਅਸੀਂ ਕਿਸਾਨਾਂ ਦੇ ਨਾਲ ਆ ਤੇ ਇੰਨੇ ਵਿਚਾਰੇ ਭਰਾ ਸਾਡੇ ਆਪਣਾ ਬਾਰਡਰ ਤੇ ਬੈਠੇ ਆ, ਅਸੀਂ ਸਾਰੇ ਨਾਲ ਆ।
ਬਿਲਕੁਲ ਪੂਰਾ ਸਾਥ ਹੈ ਸਾਡਾ ਉਹਨਾਂ ਨੂੰ। ਅਸੀਂ ਆਪਣੇ ਕਾਰੋਬਾਰ ਬੰਦ ਕੀਤੇ ਸਭ। ਇੱਕ ਦਿਨ ਨਾਲ ਕੀ ਹੋਏਗਾ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਠੀਕ ਹੈ ਜੀ, ਕਿਸਾਨਾਂ ਦੇ ਨਾਲ ਆ ਜੀ, ਜੋ ਆਂਦਾ ਦਾ।
ਤੇ ਜੋ ਸਭ ਕੁਝ ਸਾਡੇ ਲਈ ਕਰਦੇ ਪਏ ਆ, ਉਹ ਕਿਸਾਨ ਆ, ਜੋ ਵੀ ਅੰਨਦਾਤਾ ਸਾਡੇ, ਸਾਨੂੰ ਉਗਾ ਕੇ ਸਾਨੂੰ ਦੇ ਰਹੇ ਤੇ ਅਸੀਂ ਉਹ ਗਾਂਹ ਵੇਚਦੇ ਆ, ਅਗਾਂਹ ਸੇਲ ਕਰਦੇ ਆ। ਤੇ ਜੇ ਉਹਨਾਂ ਨੂੰ ਕੋਈ ਲੱਗਦਾ ਕਿ ਸਾਡੇ ਨਾਲ ਕੋਈ ਮਾੜਾ ਹੋਣ ਦਿਆ ਤੇ ਤਾਂ ਬੈਠੇ ਆ, ਨਹੀਂ ਤੇ ਇੰਨੀ ਠੰਡ ਦੇ ਵਿੱਚ ਕੌਣ ਬਹਿੰਦਾ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਕਿਸਾਨਾਂ ਵੱਲੋਂ ਜਿਹੜਾ ਕਿ ਇੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਛੇਹਰਟੇ ਦੀਆਂ, ਜਿੱਥੇ ਕਿ ਪੂਰਾ ਸਮਰਥਨ ਜਿਹੜਾ ਲੋਕਾਂ ਵੱਲੋਂ ਦਿੱਤਾ ਗਿਆ ਵਾ, ਕਿਸਾਨਾਂ ਦੇ ਨਾਲ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪੂਰਾ ਜਿਹੜਾ ਛੇਹਰਟਾ ਬਾਜ਼ਾਰ ਆ, ਜਿਹੜਾ ਕਾਲੇ ਰੋਡ ਆ, ਸਾਰਾ ਬੰਦ ਆ। ਤੁਸੀਂ ਦੇਖ ਸਕਦੇ ਹੋ ਦੁਕਾਨਾਂ ਜਿਹੜੀਆਂ ਸਾਰੀਆਂ ਬੰਦ ਨੇ ਅਤੇ ਲੋਕ ਜਿਹੜੇ ਨੇ ਆਪਣੀ ਦੁਕਾਨਾਂ ਦੇ ਬਾਹਰ ਬੈਠੇ ਨੇ। ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਅੱਜ ਕਿਤੇ ਨਾ ਕਿਤੇ ਕਿਸਾਨਾਂ ਦਾ ਮੈਨੂੰ ਲੱਗਦਾ ਸਮਰਥਨ ਦੇ ਰਹੇ ਨੇ, ਆਮ ਲੋਕ ਜਿਹੜੇ ਨੇ ਉਹ ਸਾਰੇ ਡਟੇ ਨੇ। ਤੁਸੀਂ ਦੇਖਦੇ ਹੋ ਠੰਡ ਦਾ ਵੀ ਪੂਰਾ ਜ਼ੋਰ ਆ, ਪਰ ਫਿਰ ਵੀ ਇਹਨਾਂ ਵੱਲੋਂ ਜਿਹੜੀਆਂ ਵਾ ਕਿਸਾਨਾਂ ਵੱਲੋਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ, ਤੁਸੀਂ ਦੇਖ ਸਕਦੇ ਹੋ, ਅਤੇ ਦੁਕਾਨਾਂ ਬੰਦ ਕਰਕੇ ਅੱਜ ਅੱਗ ਸੇਕ ਰਹੇ ਨੇ। ਗੱਲਬਾਤ ਵੀ ਕਰਾਂਗੇ ਵੀਰਾਂ ਦੇ ਨਾਲ, ਪੁੱਛਾਂਗੇ ਸਾਰਾ ਕੀ ਮਾਮਲਾ। ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਭਾਈ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਦੁਕਾਨ ਬੰਦ ਕੀਤੀ ਆ, ਕੀ ਕਹਿਣਾ ਚਾਹੋਗੇ ਅੱਜ, ਕੀ ਤੁਹਾਡਾ ਕੀ ਕਹਿਣਾ?
ਵੇਖੋ ਜੀ, ਅਸੀਂ ਕਿਸਾਨਾਂ ਦੇ ਨਾਲ ਆ ਤੇ ਇੰਨੇ ਵਿਚਾਰੇ ਭਰਾ ਸਾਡੇ ਆਪਣਾ ਬਾਰਡਰ ਤੇ ਬੈਠੇ ਆ, ਅਸੀਂ ਸਾਰੇ ਨਾਲ ਆ। ਸਾਨੂੰ ਇਹੋ ਗੱਲ ਆ ਵੀ ਚਲੋ ਵੀ ਹਾਂਜੀ ਹਾਂਜੀ ਇਹਨਾਂ ਸਾਡਾ ਸਾਡਾ ਪੂਰਾ, ਸਾਡੀਆਂ ਦੁਕਾਨਾਂ ਵੇਖ ਲਓ ਸਾਰੀਆਂ ਬੰਦ ਜੇ ਭਾਜੀ।
ਮੈਨੂੰ ਦੱਸੋ ਵੀ ਤੁਹਾਡਾ ਕਾਰੋਬਾਰ ਕੀ ਹੈ, ਕਾਹਦੀ ਤੁਹਾਡੀ ਦੁਕਾਨ ਆ, ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਜਿਹੜੀਆਂ ਦੁਕਾਨਾਂ ਬੰਦ ਰਹਿਣੀਆਂ ਵਾ।
ਸਾਡਾ ਭਾਜੀ ਆਰਾ ਵੇਖੋ, ਆਹ ਦੁਕਾਨ ਹੈ ਸਾਡੀ, ਆ ਵੇਖੋ ਬੋਰਡ ਲੱਗਾ ਵਾ। ਹਾਂਜੀ ਹਾਂਜੀ, ਗੋਲਡੀ ਆਰੇ ਵਾਲਾ। ਬਾਕੀ ਇਹੋ ਹੀ ਆ ਵੀ ਅੱਛਾ ਭਰਾ ਸਾਡੇ ਨਾਲ ਆ, ਅਸੀਂ ਦੁਕਾਨਾਂ ਪੰਜ ਵਜੇ ਤੱਕ ਬੰਦ ਰੱਖਾਂਗੇ, ਸਵੇਰ ਤੋਂ ਸਾਡੀ ਦੁਕਾਨ ਬੰਦ ਜੇ। ਹਾਂਜੀ।
ਬਿਲਕੁਲ ਜੀ, ਉਹਨਾਂ ਦਾ ਕਹਿਣਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਸਮਰਥਨ ਪੂਰਾ ਦੇ ਰਹੇ ਹਾਂ ਕਿਸਾਨਾਂ ਨੂੰ। ਤੁਸੀਂ ਦੇਖ ਸਕਦੇ ਹੋ ਅਤੇ ਪੂਰਾ ਵੱਡੀ ਤਾਦਾਦ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਅਤੇ ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਸਮਰਥਨ ਦੇ ਰਹੇ ਨੇ। ਹਾਂਜੀ ਬਾਬੂ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਦੇਵ ਸਿੰਘ ਜੀ ਮਠਾੜੂ ਸਾਹਿਬ ਜੀ।
ਮਠਾੜੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਕਿਸਾਨਾਂ ਦੇ ਹੱਕ ਵਿੱਚ ਤੁਸੀਂ ਡਟੇ ਹੋ ਅੱਜ ਤੇ ਕੀ ਕਹਿਣਾ ਚਾਹੋਗੇ ਅੱਜ?
ਅਸੀਂ ਬਿਲਕੁਲ ਕਿਸਾਨਾਂ ਦੇ ਨਾਲ ਆ ਜੀ, ਇਹਨਾਂ ਨਾਲ ਹਮਾਇਤ ਪੂਰੀ ਕਰਾਂਗੇ ਔਰ ਇਹਨਾਂ ਦੇ ਨਾਲ ਤੁਰਾਂਗੇ। ਡੱਲੇਵਾਲ ਸਾਹਿਬ ਦੇ ਮਨਵਰਤਨ ਤੇ ਜਿਹੜਾ ਰੱਖਿਆ ਹੋਇਆ, ਉਹਨਾਂ ਵਾਸਤੇ ਹਮਾਇਤ ਪੂਰੀ ਦੇਵਾਂਗੇ ਔਰ ਬਾਜ਼ਾਰ ਅਸੀਂ ਆਪਣਾ ਬੰਦ ਕਰਕੇ ਬੈਠੇ ਹੋਏ ਆ ਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਹਜੇ ਵੀ ਜਿਹੜੇ ਲੋਕ ਨੇ, ਕਈਆਂ ਸ਼ਾਇਦ ਮੈਨੂੰ ਲੱਗਦਾ ਕਈਆਂ ਨੇ ਬਾਜ਼ਾਰ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਅਸੀਂ ਇਹੋ ਕੋਈ ਕਿਸਾਨ ਅੰਦੋਲਨ ਦੇ ਨਾਲ ਚੱਲਣਾ ਚਾਹੀਦਾ, ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਵੱਡੀ ਤਾਦਾਦ ਵਿੱਚ ਜਿਹੜੇ ਲੋਕ ਨੇ ਉਹ ਬੈਠੇ ਨੇ ਅਤੇ ਸਮਰਥਨ ਦੇ ਰਹੇ ਨੇ ਕਿਸਾਨ ਆਗੂਆਂ ਨੂੰ ਅਤੇ ਉਹਨਾਂ ਦਾ ਕਹਿਣਾ ਵੀ ਅਸੀਂ ਕਿਸਾਨਾਂ ਦੇ ਨਾਲ ਆ। ਤੇ ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੁਕਾਨ ਤੁਹਾਡੀ ਬੰਦ ਕੀਤੀ ਅੱਜ?
ਹਾਂਜੀ, ਇਹੋ ਕਹਿਣਾ ਚਾਹਾਂਗੇ, ਉਹਨਾਂ ਦੇ ਨਾਲ ਅਸੀਂ ਸਾਥ ਦੇਵਾਂਗੇ ਪੂਰਾ ਜੀ, ਬਿਲਕੁਲ ਪੂਰਾ ਸਾਥ ਹੈ ਸਾਡਾ ਉਹਨਾਂ ਨੂੰ। ਅਸੀਂ ਆਪਣੇ ਕਾਰੋਬਾਰ ਬੰਦ ਕੀਤੇ ਸਭ।
ਬੈਠੇ ਉਹਨਾਂ ਵਾਸਤੇ, ਸ਼ਾਮਾਂ ਤੱਕ ਬੰਦ ਰੱਖਾਂਗੇ ਦੁਕਾਨਾਂ।
ਠੀਕ ਹੈ, ਤੇ ਤੁਹਾਨੂੰ ਕਿਸੇ ਕਿਸਮ ਦੀ ਮੁਸ਼ਕਲ ਤੇ ਨਹੀਂ ਆਈ? ਸਾਰੀ ਦਿਹਾੜੀ ਤੁਹਾਡੀ ਦੁਕਾਨ ਬੰਦ ਰਹੂਗੀ, ਕੋਈ ਮੁਸ਼ਕਲ ਤੇ ਨਹੀਂ ਆਊਗੀ?
ਕੋਈ ਮੁਸ਼ਕਲ ਨਹੀਂ ਆਏਗੀ ਜੀ, ਇੱਕ ਦਿਨ ਨਾਲ ਕੀ ਹੋਏਗਾ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਅਸੀਂ ਉਹਨਾਂ ਦੇ ਨਾਲ ਜੋ ਚੱਲਣਾ ਤਾਂ ਫਿਰ ਫਰਕ ਥੋੜ੍ਹਾ ਵੇਖਣਾ ਆਪਾਂ, ਉਹਨਾਂ ਦੇ ਨਾਲ ਸਮਰਥਨ ਪੂਰਾ ਦੇਵਾਂਗੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਆਮ ਲੋਕ ਜਿਹੜੇ ਨੇ ਸਾਰੇ ਕਿਸਾਨਾਂ ਦੇ ਨਾਲ ਨੇ ਅਤੇ ਉਹਨਾਂ ਦਾ ਕਹਿਣਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਸਾਡੇ ਭਰਾ ਨੇ, ਸਾਡੇ ਵਾਸਤੇ ਹੀ ਜਿਹੜੇ ਕਿਸਾਨ ਆਗੂ ਨੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਡੱਲੇਵਾਲ ਸਾਹਿਬ ਅੱਜ ਪੈਂਤੀ ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠੇ ਨੇ ਖਨੌਰੀ ਬਾਰਡਰ ਤੇ, ਤੁਸੀਂ ਦੇਖ ਸਕਦੇ ਹੋ, ਅਤੇ ਲੋਕਾਂ ਦਾ ਵੀ ਵੱਡਾ ਸਮਰਥਨ ਹੈ। ਜੇਕਰ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਸਵੇਰੇ ਸੱਤ ਵਜੇ ਤੋਂ ਸ਼ਾਮੀ ਚਾਰ ਵਜੇ ਤੱਕ, ਲੋਕਾਂ ਦਾ ਵੀ ਪੂਰਾ ਸਮਰਥਨ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਅੰਮ੍ਰਿਤਸਰ ਦੀਆਂ, ਲੋਕ ਵੱਡੀ ਤਾਦਾਦ ਵਿੱਚ ਜਿਹੜੇ ਨੇ ਅੱਜ ਦੁਕਾਨਾਂ ਬੰਦ ਕਰਕੇ ਆਪਣੇ ਘਰਾਂ ਵਿੱਚ ਬੈਠੇ ਨੇ ਜਾਂ ਘਰਾਂ ਦੇ ਦੁਕਾਨਾਂ ਦੇ ਬਾਹਰ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਠੰਡ ਦਾ ਪੂਰਾ ਜ਼ੋਰ ਆ ਅਤੇ ਉਹਨਾਂ ਦਾ ਕਹਿਣਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸੇ ਕਿਸਮ ਦਾ ਜਿਹੜੇ ਕੋਈ ਦੁਕਾਨ ਜਿਹੜੀ ਆ ਨਹੀਂ ਖੋਲੀ ਜਾਊਗੀ। ਬਾਬੂ ਜੀ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਬਿਲਕੁਲ ਠੀਕ ਹੈ ਜੀ, ਕਿਸਾਨਾਂ ਦੇ ਨਾਲ ਆ ਜੀ। ਜੋ ਅੰਨਦਾਤਾ ਨੇ ਉਹ ਸਾਡੇ ਲੋਕਾਂ ਦੇ ਅੰਨਦਾਤਾ ਨੇ, ਅਸੀਂ ਉਹਨਾਂ ਦੇ ਨਾਲ।
ਪਰ ਕਿਸ ਤਰ੍ਹਾਂ ਲੱਗਦਾ ਵੀ ਅੰਨਦਾਤਾ ਅੱਜ ਸਾਡੇ ਵਾਸਤੇ ਭੁੱਖ ਹੜਤਾਲ ਤੇ ਬੈਠਾ ਹੈ, ਪੈਂਤੀ ਦਿਨ ਤੋਂ ਵੱਧ ਹੋ ਗਏ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਉਹਨਾਂ ਦੀ ਸਿਹਤ ਵੀ ਕਾਫੀ ਉਹਨਾਂ ਦੀ ਜਿਹੜੀ ਵਿਗੜੀ ਹੋਈ ਆ।
ਚਲੋ ਪਰਮਾਤਮਾ ਉਹਨਾਂ ਦੀ ਸਿਹਤ ਕਾਮਯਾਬ ਕਰੇ ਔਰ ਉਹ ਅੰਦੋਲਨ ਪੂਰਾ ਕਾਮਯਾਬ ਹੋਵੇ, ਮੈਂ ਇਹੀ ਕਹਿਣਾ ਚਾਹੁੰਦਾ ਵਾਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦਾ ਕਹਿਣਾ ਵੀ ਅੰਦੋਲਨ ਜਿਹੜਾ ਵਾ ਪੂਰਾ ਕਾਮਯਾਬ ਹੋਏਗਾ, ਪਰ ਸਰਕਾਰਾਂ ਨੂੰ ਜਿਹੜੀ ਆ ਮੰਗ ਮੰਨਣ ਦੀ ਲੋੜ ਆ। ਸਰਕਾਰਾਂ ਕਿਉਂ ਨਹੀਂ ਜਿਹੜੀਆਂ ਹਜੇ ਤੱਕ ਉਹਨਾਂ ਦੀ ਮੰਗ ਮੰਨਦੀ? ਕਿਉਂਕਿ ਵੱਡੀ ਤਾਦਾਦ ਵਿੱਚ ਜਿਹੜੇ ਨੇ ਕਿਸਾਨ ਆਗੂ ਜਿਹੜੇ ਨੇ ਉਹਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਤੁਸੀਂ ਦੇਖ ਸਕਦੇ ਹੋ। ਹਾਂਜੀ ਸਰ ਜੀ, ਤੁਹਾਡਾ ਕੀ ਰਾਏ ਆ?
ਪਹਿਲਾਂ ਤੇ ਭਾਈ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜਿਹੜੇ ਮੀਡੀਆ ਪੰਜਾਬ ਲੋਕ ਪੰਜਾਬੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਜੋ ਇੱਥੇ ਆਏ ਹੋਏ ਆ, ਸਮਰਥਨ ਕਰ ਰਹੇ ਆ। ਤੇ ਇਹ ਮੈਂ ਕਹਿ- ਕਹਿਣਾ ਚਾਹਾਂਗਾ ਜੋ ਕਿ ਅੱਜ ਪੰਜਾਬ ਬੰਦ ਦਾ ਸੱਦਾ ਸੱਤ ਵਜੇ ਲੈ ਕੇ ਚਾਰ ਵਜੇ ਤੱਕ ਦਾ, ਚਲੋ ਬਹੁਤ ਵਧੀਆ ਗੱਲ ਹੈ, ਉਹ ਸਾਡੇ ਲਈ ਕਰਦੇ ਪਏ ਆ। ਫਿਰ ਅਸੀਂ ਉਹਨਾਂ ਨਾਲ ਪੂਰਾ ਸਹਿਯੋਗ ਦੇ ਰਹੇ ਹਾਂ। ਸਾਡੀ ਦੁਕਾਨਾਂ ਵੇਖੋ ਤੁਸੀਂ, ਆਮ ਸਾਰਾ ਬਾਜ਼ਾਰ ਬੰਦ ਆ ਤੇ ਅਸੀਂ ਆ ਇਕੱਠੇ ਹੋ ਕੇ ਜਿਹੜੀ ਵੀ ਮਾਰਕੀਟ ਸਾਰੀ ਸਾਡੀ ਹੈ ਸਾਰੀ ਇੱਥੇ ਬੈਠੀ ਹੋਈ ਹੈ ਇਸ ਵੇਲੇ। ਤੇ ਉਹ ਡ- ਡੱਲੇਵਾਲ ਦੇ ਬਹੁਤ ਵਧੀਆ ਵਧੀਆ ਜੋ ਸਮਰਥਨ ਕਰਦੇ ਪਏ ਆ, ਜੋ ਤੀਹ ਪੈਂਤੀ ਜਲ ਦਿਨ ਉਹਨਾਂ ਨੂੰ ਹੋ ਗਏ ਹੋਏ ਆ। ਚਲੋ ਉਹ ਸਾਡੇ ਲਈ ਕਰਦੇ ਪਏ ਆ, ਪਰ ਸਾਨੂੰ ਆਮ ਜਨਤਾ ਨੂੰ ਇਹ ਸੋਚਣਾ ਚਾਹੀਦਾ ਕਿ ਚਲੋ ਸਾਡੇ ਲਈ ਕਰਦੇ ਪਏ। ਕਈ ਲੋਕ ਮਾੜੇ ਕਮੈਂਟ ਵੀ ਕਰਦੇ ਆ ਕਿ ਇਹਨਾਂ ਨੇ ਕਿਉਂ ਬੰਦ ਕੀਤਾ ਹੈ, ਕਿਉਂ ਨਹੀਂ ਬੰਦ ਕੀਤਾ, ਨਹੀਂ ਬੰਦ ਕਰਨਾ ਚਾਹੀਦਾ ਸੀ। ਉਹਨਾਂ ਦੀ ਆਪਣੀ ਸੋਚਣੀ ਹੈ, ਚਲੋ ਸਾਡੀ ਆਪਣੀ ਸੋਚਣੀ ਕਿ ਉਹ ਸਾਡੇ ਲਈ ਕਰਦੇ ਪਏ ਆ। ਸਾਨੂੰ ਆਪਣਾ ਸਮਰਥਨ ਸਾਨੂੰ ਸਾਨੂੰ ਲੱਗਦਾ ਪਿਆ ਕਿ ਜੇ ਸਾਡੇ ਲਈ ਕਰਦੇ ਪਏ ਤਾਂ ਅਸੀਂ ਅਗਾਂਹ ਆਪਣੀ ਪੀੜ੍ਹੀ ਨੂੰ ਵੀ ਕਵਾਂਗੇ, ਅਗਾਂਹ ਆਪਣੀ ਲਾਉਣ ਨੂੰ ਵੀ ਕਵਾਂ ਕਵਾਂਗੇ।
ਮੈਨੂੰ ਦੱਸੋ ਵੀ ਤੁਹਾਡੀ ਜ਼ਮੀਨ ਹੈਗੀ ਕਿ ਨਹੀਂ ਹੈਗੀ? ਕਈ ਲੋਕ ਸੋਚਦੇ ਨੇ ਵੀ ਸ਼ਾਇਦ ਇਹ ਜ਼ਮੀਨਾਂ ਵਾਲਿਆਂ ਵਾਸਤੇ ਧਰਨਾ ਵਾ, ਆਮ ਲੋਕਾਂ ਵਾਸਤੇ ਨਹੀਂ ਹੈਗਾ। ਤੁਹਾਡਾ ਇਹਦਾ ਕੀ ਕਹਿਣਾ, ਤੁਹਾਡੀ ਜ਼ਮੀਨ ਹੈ ਕਿ ਨਹੀਂ ਹੈਗੀ?
ਨਹੀਂ ਵੇਖੋ ਭਾਈ, ਸਾਡੀ ਜ਼ਮੀਨ ਤੇ ਨਹੀਂ ਹੈਗੀ, ਬਸ ਦੋ ਦੁਕਾਨਾਂ ਹੈਗੀਆਂ ਆ, ਅਸੀਂ ਬੰਦ ਕੀਤੀਆਂ ਹੋਈਆਂ, ਬਾਹਰ ਬੈਠੇ ਆ। ਤੇ ਜੋ ਸ- ਸਭ ਕੁਝ ਸਾਡੇ ਲਈ ਕਰਦੇ ਪਏ ਆ, ਉਹ ਕਿਸਾਨ ਆ, ਜੋ ਵੀ ਅੰਨਦਾਤਾ ਸਾਡੇ, ਸਾਨੂੰ ਉਗਾ ਕੇ ਸਾਨੂੰ ਦੇ ਰਹੇ ਤੇ ਅਸੀਂ ਉਹ ਅਗਾਂਹ ਵੇਚਦੇ ਆ, ਅਗਾਂਹ ਸੇਲ ਕਰਦੇ ਆ। ਪਰ ਜੇ ਉਹਨਾਂ ਨੂੰ ਸਮਰਥਨ ਦੇਵਾਂਗੇ ਤੇ ਸਾਡੇ ਫਿੱਟੇ ਮੂੰਹ ਸਾਡੇ ਦਾ ਅਸੀਂ ਅਸੀਂ ਕਹੀਂ ਕਵਾਂਗੇ।
ਬਿਲਕੁਲ ਜੀ, ਬਿਲਕੁਲ। ਵੀਰ ਦਾ ਕਹਿਣਾ ਵੀ ਸਮਰਥਨ ਜਿਹੜਾ ਦੇਣਾ ਚਾਹੀਦਾ ਵਾ, ਭਾਵੇਂ ਸਾਡੀਆਂ ਜ਼ਮੀਨਾਂ ਨਹੀਂ ਹੈਗੀਆਂ ਪਰ ਸਾਡੇ ਜ਼ਮੀਨ ਅਜੇ ਵੀ ਜਾਗਦੇ ਨੇ। ਇਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿਸਾਨ ਆਗੂਆਂ ਵੱਲੋਂ ਵੀ ਵੱਧ ਤੋਂ ਵੱਧ ਆਪਣੀਆਂ ਜਿਹੜੀਆਂ ਦੁਕਾਨਾਂ ਨੇ, ਆਪਣੇ ਕਾਰੋਬਾਰ ਇੱਕ ਦਿਨ ਵਾਸਤੇ ਬੰਦ ਕੀਤਾ ਜਾਵੇ ਅਤੇ ਲੋਕਾਂ ਵੱਲੋਂ ਵੀ ਅਸੀਂ ਦੇਖ ਸਕਦੇ ਭਰਵਾਂ ਸਵਾਗਤ ਕੀਤਾ ਗਿਆ ਵਾ। ਦੁਕਾਨਾਂ ਜਿਹੜੇ ਬਾਜ਼ਾਰ ਨੇ ਸਾਰੇ ਬੰਦ ਨੇ ਅਤੇ ਇੱਕ ਦਿਨ ਵਾਸਤੇ, ਕਿਉਂਕਿ ਰੋਜ਼ ਅਸੀਂ ਕਾਰੋਬਾਰ ਖੋਲ੍ਹਦੇ ਹਾਂ, ਜੇਕਰ ਇੱਕ ਦਿਨ ਪੰਜਾਬ ਦੀ ਕੱਲ ਦੀ ਬੰਦ ਦੀ ਕਾਲ ਦਿੱਤੀ ਗਈ ਆ, ਉਸ ਦਾ ਸਮਰਥਨ ਕਰਨਾ ਚਾਹੀਦਾ। ਅਸੀਂ ਦੇਖਿਆ ਵੀ ਲੋਕ ਸਮਰਥਨ ਵੀ ਕਰ ਰਹੇ ਨੇ। ਸਰਦਾਰ ਜੀ, ਕਿਸ ਤਰ੍ਹਾਂ ਦੇ ਦਿਓ, ਮੈਨੂੰ ਲੱਗਦਾ ਪਿਆ ਕਿ ਦੁਕਾਨਾਂ ਜਾ ਕੇ ਲੋਕਾਂ ਨੂੰ ਬੰਦ ਕਰਾਉਣ ਦੀ ਲੋੜ ਨਹੀਂ ਪਈ, ਲੋਕਾਂ ਨੇ ਆਪਣੇ ਕਾਰੋਬਾਰ ਆਪਣੇ ਬੰਦ ਕਰ ਦਿੱਤੇ ਗਏ ਆ। ਤੇ ਅਸੀਂ ਦੇਖਿਆ ਕਈ ਕਾਲ ਕਰਨ ਦੇਣੀ ਪੈਂਦੀ ਹੈ, ਜਾ ਕੇ ਬੰਦ ਕਰਾਉਣੀ ਪੈਂਦੀ ਆ, ਪਰ ਲੋਕਾਂ ਵੱਲੋਂ ਕਿੰਨਾ ਸਮਰਥਨ ਦੇ ਰਿਹਾ?
ਨਹੀਂ ਵੇਖੋ ਜੀ, ਲੋਕਾਂ ਨੂੰ ਅੱਜ ਕੱਲ੍ਹ ਲੋਕਾਂ ਨੂੰ ਸਮਝ ਹੈਗੀ, ਲੋਕੀ ਸਮਝਦਾਰ ਆ ਕਿ ਸਾਡੇ ਲਈ ਇਹ ਕਰਦੇ ਪਏ ਆ ਤੇ ਅਸੀਂ ਜੇ ਉਹ ਸਾਡੇ ਲਈ ਕਰਦੇ ਤੇ ਅਸੀਂ ਉਹਨਾਂ ਨੂੰ ਆਪਣੇ ਤੌਰ 'ਤੇ ਵੀ ਆਪਣਾ ਹੁੰਗਾਰਾ ਦਈਏ। ਤੇ ਜੇ ਅੱਜ ਦੁਕਾਨਾਂ ਬੰਦ ਆ, ਚਲੋ ਉਹਨਾਂ ਸਾਥ ਦਿੱਤਾ ਹੈ ਕਿਸਾਨਾਂ ਵੀਰ ਭਰਾ ਨੂੰ, ਉਹਨਾਂ ਨੂੰ ਆਉਣ ਦੀ ਲੋੜ ਨਹੀਂ ਪਈ, ਵਧੀਆ ਗੱਲ ਆ। ਇਸ ਲਈ ਅਸੀਂ ਕਹਿੰਦੇ ਹਾਂ ਕਿ ਚਲੋ ਸਾਰੀ ਜਿੰਨੀਆਂ ਵੀ ਲੋਕਾਂ ਦੁਕਾਨਾਂ ਬੰਦ ਕੀਤੀਆਂ, ਆਪਣੇ ਬਾਜ਼ਾਰ ਬੰਦ ਕੀਤੇ ਆ, ਕੋਈ ਜ਼ਰੂਰੀ ਕੰਮ ਹੈ ਕਿਸੇ ਨੂੰ, ਕੋਈ ਹੋਸਪਿਟਲ ਦਾ ਕਿਸੇ ਨੂੰ ਕੋਈ, ਚਲੋ ਜਿਹਨਾਂ ਨੂੰ ਜਾਣਾ ਚਾਹੀਦਾ ਜਾਣਾ ਚਾਹੀਦਾ, ਅਸੀਂ ਇਹ ਨਹੀਂ ਕਹਿੰਦੇ ਨਹੀਂ ਜਾਣਾ ਚਾਹੀਦਾ, ਪਰ ਜਿਹਨਾਂ ਨੂੰ ਨਹੀਂ ਹੈਗਾ ਚਲੋ ਆਪਣੇ ਘਰ ਬੈਠੇ ਆ, ਇੱਕ ਦਿਨ ਬੰਦ ਬੰਦ ਕਰਨਾ ਕੋਈ ਫਰਕ ਨਹੀਂ ਪਿਆ ਚੱਲਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦਾ ਕਹਿਣਾ ਇੱਕ ਦਿਨ ਵਾਸਤੇ ਕੋਈ ਕਿਸੇ ਦਾ ਕਾਰੋਬਾਰ ਬੰਦ ਨਹੀਂ ਹੁੰਦਾ ਜਾਂ ਕੋਈ ਮੁਸ਼ਕਲ ਨਹੀਂ ਆਉਂਦੀ, ਬਸ ਸਾਨੂੰ ਕਿਸਾਨ ਆਗੂਆਂ ਦੇ ਨਾਲ ਡਟ ਕੇ ਜਿਹੜੀ ਆ ਖੜਨ ਦੀ ਲੋੜ ਆ। ਇੱਕ ਵਾਰ ਤਸਵੀਰਾਂ ਤੁਹਾਨੂੰ ਵਿਖਾ ਦਾਂਗੇ, ਇਹ ਛੇਹਰਟਾ ਬਾਜ਼ਾਰ ਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਅਤੇ ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਜਿਹੜੀਆਂ ਦੁਕਾਨਾਂ ਜਿਹੜੀਆਂ ਮੁਕੰਮਲ ਬੰਦ ਰਹਿਣਗੀਆਂ ਅਤੇ ਪੈਟਰੋਲ ਪੰਪ, ਗੈਸ ਸਟੇਸ਼ਨ, ਸਬਜ਼ੀ ਮੰਡੀ ਦੀਆਂ ਦੁਕਾਨਾਂ, ਦੁੱਧ ਦੀ ਸਪਲਾਈ ਅਤੇ ਸੜਕ ਰੇਲ ਆਵਾਜਾਈ ਜਿਹੜੀ ਆ ਸਾਰੀਆਂ ਬੰਦ ਰਹਿਣਗੀਆਂ। ਸਰਕਾਰੀ ਅਤੇ ਗੈਰ ਸਰਕਾਰੀ ਦਫ਼ਤਰ ਜਿਹੜੇ ਸਾਰੇ ਬੰਦ ਰਹਿਣਗੇ। ਐਮਰਜੈਂਸੀ ਜਿਹੜੀਆਂ ਸੇਵਾਵਾਂ ਸਿਰਫ ਉਹ ਖੁੱਲ੍ਹੇ ਰਹਿਣ ਖੁੱਲ੍ਹੀਆਂ ਰਹਿਣਗੀਆਂ, ਬਾਕੀ ਜਿਹੜੀਆਂ ਸੇਵਾਵਾਂ ਸਾਰੀਆਂ ਬੰਦ ਰਹਿਣਗੀਆਂ। ਤੁਸੀਂ ਦੇਖ ਸਕਦੇ ਹੋ। ਅਤੇ ਲੋਕਾਂ ਵੱਲੋਂ ਅਸੀਂ ਜਿਹੜਾ ਕਹਿ ਸਕਦੇ ਵੀ ਭਰਵਾਂ ਸਵਾਗਤ ਕੀਤਾ ਗਿਆ ਵਾ, ਜਿਹੜੇ ਕਿ ਲੋਕ ਲੋਕਾਂ ਨੇ ਜਿਹੜਾ ਸਮਰਥਨ ਦਿੱਤਾ ਵਾ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੀਆਂ, ਜਿੱਥੇ ਕਿ ਲੋਕਾਂ ਵੱਲੋਂ ਵੱਡਾ ਸਮਰਥਨ ਦਿੱਤਾ ਗਿਆ ਅਤੇ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਲੋਕਾਂ ਨੇ ਵੀ ਜਿਹੜਾ ਭਰਵਾਂ ਸਵਾਗਤ ਕੀਤਾ ਗਿਆ ਵਾ। ਹਾਂਜੀ ਸਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਾਮ ਸਿੰਘ ਜੀ।
ਰਾਮ ਸਿੰਘ ਜੀ, ਕੀ ਕੰਮ ਕੀ ਕਰਦੇ ਹੋ?
ਸਾਡਾ ਵੀ ਆਰਾ ਹੀ ਆ।
ਆ ਰਹੀ ਆ।
ਹਾਂਜੀ ਹਾਂਜੀ, ਕਾਲੇ ਪਿੰਡ।
ਤੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਕਿਸ ਤਰ੍ਹਾਂ ਦੇ ਸਮਰਥਨ ਤੁਸੀਂ ਦੇ ਰਹੇ ਹੋ ਆਪਣੇ ਵੱਲੋਂ?
ਬੰਦ ਆ, ਬੰਦ ਆ ਜੀ। ਹਾਂਜੀ, ਬੰਦ ਆ।
ਬੰਦ ਆ।
ਹਾਂਜੀ ਹਾਂਜੀ, ਸਵੇਰ ਤੋਂ ਹੀ ਬੰਦ ਆ ਅੱਜ। ਹਾਂਜੀ।
ਕੀ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ, ਕੀ ਬੇਨਤੀ ਕਰਨਾ ਚਾਹੋਗੇ?
ਅਪੀਲ ਇਹੋ ਹੀ ਵੀ ਲੋਕ ਮੰਨਣ ਉਹਨਾਂ ਦੀ ਗੱਲ ਜਿਹੜੀ ਕਹਿੰਦੇ ਉਹ, ਜੇ ਬੰਦ ਕਿਹਾ ਤੇ ਬੰਦ ਕਰੋ। ਹਾਂਜੀ।
ਕੀ ਲੱਗਦਾ ਕਿ ਮੰਗਾਂ ਕੀ ਨੇ ਕਿਸਾਨਾਂ ਦੀਆਂ, ਜਿਹੜੀਆਂ ਕਿਸਾਨ ਵੀਰ ਧਰਨੇ ਬੈਠੇ ਨੇ?
ਤਾਂ ਤੁਹਾਨੂੰ ਪਤਾ ਜਿਹੜੀਆਂ ਹੈਗੀਆਂ ਉਹਨਾਂ ਦੀ ਹੈਗੀਆਂ ਹੀ ਆ, ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਮੰਗਾਂ ਜਿਹੜੀਆਂ, ਚਲੋ ਹੋਣੀਆਂ ਚਾਹੀਦੀਆਂ ਪੂਰੀਆਂ ਜੀ। ਹਾਂਜੀ, ਹੋਣੀਆਂ ਚਾਹੀਦੀਆਂ, ਮੰਨਣਾ ਚਾਹੀਦਾ ਸਰਕਾਰ ਨੂੰ।
ਕੀ ਲੱਗਦਾ ਨਹੀਂ ਸਰਦਾਰ ਜੀ, ਜਿਹੜੀਆਂ ਮੰਗਾਂ ਨੇ ਉਹ ਕਿਤੇ ਸਾਡੀਆਂ ਵੀ ਮੰਗਾਂ ਨੇ, ਸਾਡੀਆਂ ਵੀ ਕਿਤੇ ਜ਼ਰੂਰੀ ਨੇ ਜਿਹੜੀਆਂ ਮੰਗਾਂ ਧਰਨੇ ਤੇ ਬੈਠੇ ਨੇ ਉਹ?
ਉਹ ਆਪ ਨਹੀਂ ਵੇਖੋ ਜੀ, ਉਹ ਆਪਣੇ ਹੱਕ ਲਈ ਬੈਠੇ ਆ ਤੇ ਜੇ ਉਹਨਾਂ ਨੂੰ ਕੋਈ ਲੱਗਦਾ ਕਿ ਸਾਡੇ ਨਾਲ ਕੋਈ ਮਾੜਾ ਹੋਣ ਦਿਆ ਤੇ ਤਾਂ ਬੈਠੇ ਆ, ਨਹੀਂ ਤੇ ਇੰਨੀ ਠੰਡ ਦੇ ਵਿੱਚ ਕੌਣ ਬਹਿੰਦਾ ਆ? ਠੀਕ ਹੈ ਨਾ, ਆਪਣੇ ਘਰ ਬਾਰ ਛੱਡ ਕੇ ਇੰਨੇ ਦਿਨ ਹੋ ਗਏ ਅੱਜ ਇੱਥੇ ਨਹੀਂ, ਸਾਰੇ ਸ਼ਹਿਰ 'ਚ ਆਲ ਇੰਡੀਆ 'ਚ ਬੈਠੇ ਹੋਏ ਆ। ਪਰ ਵੇਖੋ ਜੀ, ਸਰਕਾਰ ਨੇ ਉਹਨਾਂ ਨੂੰ ਮੰਨਣਾ ਨਹੀਂ ਤੇ ਉਹਨਾਂ ਨੇ ਆਪਣੀ ਮੰਗਾਂ ਜਾਇਜ਼ ਉਹਨਾਂ ਦੀ ਜਾਇਜ਼ ਉਹਨਾਂ ਨੇ ਪੂਰੀਆਂ ਕਰਨੀਆਂ ਕਰਾਉਣੀਆਂ ਕਰਾਉਣੀਆਂ ਆ।
ਸਰਦਾਰ ਜੀ, ਕਿਸ ਤਰ੍ਹਾਂ ਦੇ ਦਿਓ? ਅਸੀਂ ਦੇਖਿਆ ਵੀ ਕਦੀ ਕੋਈ ਇੱਕ ਦਿਨ ਛੱਡ ਛੱਡ ਕੇ ਘਰੋਂ ਬਾਹਰ ਨਹੀਂ ਜਾਂਦਾ, ਪਰ ਜਿਹੜੇ ਸਾਡੇ ਕਿਸਾਨ ਆਗੂ ਨੇ ਤੁਸੀਂ ਦੇਖਿਆ ਸਾਲ ਸਾਲ ਹੋ ਗਏ ਨੇ ਠੰਡ 'ਚ ਬੈਠੇ ਨੇ, ਗਰਮੀਆਂ ਵੀ ਲੰਘਾਈਆਂ ਨੇ, ਹੁਣ ਫਿਰ ਠੰਡ ਆ ਗਈ ਆ, ਉੱਥੇ ਬਾਰਡਰਾਂ 'ਤੇ ਬੈਠੇ ਨੇ, ਉੱਥੇ ਮੀਂਹ ਵੀ ਆਉਂਦਾ ਵਾ, ਠੰਡ ਵੀ ਪੈ ਰਹੀ ਪੂਰੀ, ਅਸੀਂ ਘਰਾਂ 'ਚ ਰਜਾਈ 'ਚ ਬੈਠੇ ਆ, ਉਹ ਸਾਡੇ ਵਾਸਤੇ ਏਡੀ ਦੂਰ ਜਾ ਕੇ ਬੈਠੇ ਨੇ।
ਨਹੀਂ ਵੇਖੋ ਜੀ, ਬੈਠੇ ਤਾਂ ਅਸੀਂ ਕਹਿੰਦੇ ਪਏ ਹਾਂ ਬੈਠੇ ਜੀ, ਅਸੀਂ ਵੀ ਉਹਨਾਂ ਨਾਲ ਹੀ ਹਾਂ। ਸਾਡਾ ਪੂਰਾ ਸਹਿਯੋਗ ਹੈ ਜੀ ਉਹਨਾਂ ਨੂੰ। ਵੇਖੋ, ਜਿੱਥੇ ਕਿਸੇ ਚੀਜ਼ ਦੀ ਕਮੀ ਪੈਂਦੀ, ਲੋੜ ਪੈਂਦੀ ਹੈ, ਅਸੀਂ ਖੜ੍ਹਦੇ ਹਾਂ ਨਾਲ ਜੀ, ਖੜ੍ਹੇ ਹਾਂ। ਸਾਨੂੰ ਇੱਕ ਦਿਨ ਦੀ ਕੋਲ ਪਈ ਸੀ ਜੀ, ਅਸੀਂ ਕੋ- ਬੰਦ ਕੀਤੀ ਆ, ਬੰਦ ਕਰਕੇ ਇੱਥੇ ਆਏ ਹਾਂ। ਸਾਡੇ ਲਈ ਬੈਠੇ ਆ, ਆਪਣਾ ਪਰਿਵਾਰ ਛੱਡ ਕੇ ਆ, ਕੋਈ ਕੰਮ ਕੋਈ ਬੈ- ਆਪਣੇ ਦੁਕਾਨਾਂ ਦੁਕਾਨਾਂ ਬੰਦ ਕਰਕੇ ਜੋ ਵੀ ਇਹਨਾਂ ਦਾ ਹੈਗਾ ਆ, ਸਾਰੇ ਇਸ ਲਈ ਬੈਠੇ ਆ। ਪਰ ਜੇ ਅਸੀਂ ਉਹਨਾਂ ਦਾ ਸਹਿਯੋਗ ਨਾ ਦੇਵਾਂਗੇ ਤੇ ਫਿਰ ਅਸੀਂ ਕਵਾਂਗੇ ਸਾਡੇ ਲਈ ਮਾੜੀ ਗੱਲ ਆ। ਕਈ ਲੋਕ ਵਿੱਚ ਇਹੋ ਜਿਹੇ ਵੀ ਹੈਗੇ ਆ ਜਿਹੜੇ ਮਾੜੇ ਕਮੈਂਟ ਕਰਦੇ ਪਏ ਆ ਕਿ ਇਹ ਤੇ ਵਿਹਲੇ, ਇਹਨਾਂ ਨੂੰ ਕੋਈ ਕੰਮ ਧੰਦਾ ਨਹੀਂ ਹੈ, ਇਹਨੇ ਆਪਣੀ ਜ਼ਮੀਨਾਂ ਹੈਗੀਆਂ। ਪਰ ਉਹਨਾਂ ਜਿਹੜੇ ਬੈਠੇ ਜਿਵੇਂ ਕਿਸਾਨ ਜਿਹੜੇ ਧਰਨੇ 'ਤੇ ਬੈਠੇ, ਵੇਖੋ ਸਿਰ 'ਤੇ ਉਹਨਾਂ ਦਾ ਕਰਜ਼ਾ ਵੀ ਚੜ੍ਹਿਆ ਹੋਇਆ, ਠੀਕ ਹੈ, ਆਪਾਂ ਕਹਿੰਦੇ ਆ। ਪਰ ਸਾਨੂੰ ਲੱਗਦਾ ਹੈ ਕਿ ਇਹ ਕਹਿੰਦੇ ਕਿ ਉਹਨਾਂ ਕੋਲ ਟਰੈਕਟਰ ਆ, ਇਹਨਾਂ ਕੋਲ ਗੱਡੀਆਂ ਆ, ਪਰ ਵੇਖੋ ਜੀ, ਅਗਲਾ ਇੰਨਾ ਕਰਜ਼ਾ ਚੁੱਕ ਕੇ ਕੁਝ ਲਿਆ ਤੇ ਆਪਣੀ ਮਿਹਨਤ ਕਰਕੇ ਲੈਣ ਦੇ ਆ। ਪਰ ਜੇ ਸਰਕਾਰ ਉਹਨਾਂ ਨੂੰ ਉਹਨਾਂ ਚੀਜ਼ਾਂ ਦਾ ਮੁਆਵਜ਼ਾ ਨਾ ਦੇਵੇ ਤਾਂ ਫਾਇਦਾ ਕੀ?
ਕੀ ਲੱਗਦਾ ਨਹੀਂ ਕਿਸਾਨ ਜਿਹੜਾ ਅੰਨਦਾਤਾ ਵਾ, ਸਾਰੇ ਲੋਕਾਂ ਨੂੰ, ਸਾਰੇ ਪੰਜਾਬ ਨੂੰ ਜਾਂ ਸਾਰੇ ਭਾਰਤ ਨੂੰ ਜਿਹੜਾ ਅੰਨ ਉਗਾ ਕੇ ਦਿੰਦਾ ਵਾ, ਅੰਨਦਾਤਾ ਕਹਿੰਦਾ, ਅੱਜ ਆਪਣੀ ਹੱਕੀ ਮੰਗਾਂ ਵਾਸਤੇ ਅੱਜ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ, ਠੰਡ ਵਿੱਚ ਬਾਰਡਰਾਂ ਤੇ ਜਾ ਕੇ ਬਹਿਣਾ ਪੈਂਦਾ। ਅਸੀਂ ਦੇਖਿਆ ਹਰਿਆਣਾ ਸਰਕਾਰ ਕਦੀ ਉਹਨਾਂ ਤੇ ਅੱਥਰੂ ਗੋਲੇ ਸੁੱਟਦੀ ਆ, ਕਦੀ ਉਹਨਾਂ ਦੇ ਠੰਡੀਆਂ ਮੀਂਹ ਦੀਆਂ ਪਾਣੀ ਦੀਆਂ ਬੌਛਾਰਾਂ ਸੁੱਟਦੀ ਆ। ਕੀ ਲੱਗਦਾ ਨਹੀਂ ਉਹਨਾਂ ਤੇ ਅਤਿਆਚਾਰ ਕੀਤਾ ਜਾਂਦਾ ਵਾ?
ਨਹੀਂ ਵੇਖੋ ਜੀ, ਇਹ ਬਿਲਕੁਲ ਸਹੀ ਗੱਲ ਹੈ ਜੀ, ਇਹ ਉਹਨਾਂ ਦਾ ਅਤਿ- ਅਤਿਆਚਾਰ ਆ ਜੀ। ਜੇ ਆਪਣੀਆਂ ਮੰਗਾਂ ਲੈਣ ਵਾਸਤੇ ਸਰਕਾਰ ਕੋਲ ਜਾਂਦੇ ਆ ਤੇ ਪਰ ਸਰਕਾਰ ਵੀ ਤਾਂ ਸਾਡੀ ਆ ਨਾ। ਪਹਿਲੇ ਵੇਖੋ ਜੀ, ਆਪਾਂ ਇੱਥੇ ਬਹਿੰਦੇ ਆ ਤੇ ਆਪਾਂ ਸਰਕਾਰਾਂ ਨੂੰ ਵੋਟਾਂ ਪਾਈਆਂ ਤੇ ਸਾਡੀਆਂ ਮੰਗਾਂ ਜਾਇਜ਼ ਆ, ਤੇ ਜੇ ਆਪਾਂ ਸਰਕਾਰਾਂ ਨੂੰ ਕਹਿਣਾ ਤੇ ਕਿਹਨੂੰ ਨੂੰ ਕਹਿਣਾ? ਠੀਕ ਹੈ ਜੀ, ਸਾਡੀ ਇਹ ਮੰਗਾਂ ਜਾਇਜ਼ ਆ ਤੇ ਅਸੀਂ ਇਹ ਨਹੀਂ ਕਹਿੰਦੇ ਕਿ ਕਿਸਾਨ ਭਰੀ ਭਰਾ ਉੱਥੇ ਜਾਂਦੇ ਆ, ਉਹਨਾਂ ਇੰਨਾ ਤਸ਼ੱਦਦ ਹੁੰਦਾ ਆ, ਕਈ ਵੀਰ ਭਰਾ ਜ਼ਖਮੀ ਹੁੰਦੇ, ਸੱਟਾਂ ਲੱਗਦੀਆਂ, ਪਰ ਫਿਰ ਵੀ ਆਪਣੀਆਂ ਮੰਗਾਂ ਤੇ ਉਹ ਡਟੇ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਲੋਕ ਹਜੇ ਵੀ ਸੁਧਰੇ ਨਹੀਂ ਆ, ਹਜੇ ਲੋਕ ਕਈਆਂ ਦੁਕਾਨਾਂ ਜਿਹੜੀਆਂ ਆਪਣੇ ਕਾਰੋਬਾਰ ਖੋਲ੍ਹੇ ਨੇ?
ਨਹੀਂ ਵੇਖੋ ਜੀ, ਨਾ ਜਿਹਨਾਂ ਜ਼ਮੀਰ ਨਹੀਂ ਜਾਗਦੇ ਉਹਨਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਤੇ ਆਪਾਂ ਤਾਂ ਇਹੀ ਕਵਾਂਗੇ ਜੇ ਅਸੀਂ ਅਸੀਂ ਕਿਸਾਨਾਂ ਨਾਲ ਆ। ਪਰ ਜਿਹੜੇ ਲੋਕ ਮਾੜੇ ਕਮੈਂਟ ਕਰਦੇ ਪਏ ਆ, ਵੇਖੋ ਜੀ, ਘਰ ਦੀ ਰੋਟੀ ਤੁਹਾਡੀ ਵੀ ਪੱਕਦੀ ਤੇ ਸਾਡੇ ਵੀ ਪੱਕਦੀ ਆ। ਕੰਮ ਤੁਹਾਡਾ ਵੀ ਨਹੀਂ ਬੰਦ ਹੋਣਾ ਤੇ ਕੰਮ ਸਾਡਾ ਵੀ ਨਹੀਂ ਬੰਦ ਹੋਣਾ। ਜੇ ਇੱਕ ਦਿਨ ਬੰਦ ਕਰਨਾ, ਜੇ ਤੁਹਾਨੂੰ ਕੋਈ ਫਰਕ ਪੈਂਦਾ ਤੇ ਵੇਖੋ, ਨਹੀਂ ਪੈਂਦਾ ਤੇ ਕੋਈ ਗੱਲ ਨਹੀਂ ਹੈ ਜੀ। ਅਸੀਂ ਤਾਂ ਬਾਕੀ ਸਰਕਾਰਾਂ ਨੂੰ ਕਹਿੰਦੇ ਆ ਕਿ ਇਹੀ ਹੈ ਜੋ ਕਿਸਾਨਾਂ ਦੀਆਂ ਮੰਗਾਂ ਆ ਪੂਰੀਆਂ ਕਰਨ ਪੂ- ਪੂਰੀਆਂ ਕਰਨੀਆਂ ਚਾਹੀਦੀਆਂ। ਵੇਖੋ ਜੀ, ਆਪਣੇ ਹੱਕ ਲਈ ਲੜਦੇ ਪਏ ਆ, ਆਪਣੇ ਹੱਕ ਲਈ ਬੈਠੇ ਆ ਤੇ ਠੰਡ 'ਚ ਘਰੋਂ ਬਾਹਰ ਨਿਕਲੇ ਹੋਏ ਆ ਤੇ ਇਸ ਲਈ ਰੋਡਾਂ ਤੇ ਰੋਡਾਂ 'ਤੇ ਬੈਠੇ ਆ। ਜਿਹੜੇ ਤਗੜੇ ਤਗੜੇ ਮਕ- ਮਕਾਨ ਛੱਡ ਕੇ ਰੋਡਾਂ ਦੇ ਉੱਪਰ ਤ- ਤੰਬੂ ਲਾ ਕੇ ਬੈਠੇ ਆ। ਨਾ ਦਿਨ ਵਹਿੰਦੇ ਆ, ਨਾ ਰਾਤ ਵਹਿੰਦੇ ਆ, ਨਾ ਠੰਡ ਵਹਿੰਦੇ ਆ, ਨਾ ਬਰਸਾਤ ਵਹਿੰਦੇ ਆ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਇਸੇ ਗੱਲਬਾਤ ਕੀਤੀ ਆਮ ਲੋਕਾਂ ਦੇ ਨਾਲ, ਆਮ ਵਪਾਰੀਆਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਵੱਲੋਂ ਅੱਜ ਘਰੇ ਦੁਕਾਨਾਂ ਦੇ ਬਾਹਰ ਅੱਗ ਬਾਲ ਕੇ ਜਿਹੜਾ ਇਹਨਾਂ ਵੱਲੋਂ ਸਮਰਥਨ ਕੀਤਾ ਗਿਆ ਵਾ ਅਤੇ ਆਪਣੀ ਦੁਕਾਨਾਂ ਦੇ ਬਾਹਰ ਇਕੱਠੇ ਹੋ ਕੇ ਬੈਠੇ ਨੇ। ਉਹਨਾਂ ਕਿਹਾ ਵੀ ਕਿਸਾਨ ਸਾਡੇ ਭਰਾ ਨੇ, ਸਾਡੇ ਪੰਜਾਬ ਦੇ ਅੰਨਦਾਤਾ ਨੇ। ਤੁਸੀਂ ਦੇਖ ਸਕਦੇ ਆ ਵੀ ਇਹਨਾਂ ਵੱਲੋਂ ਅੰਨ ਜਿਹੜਾ ਉਗਾਇਆ ਜਾਂਦਾ ਵਾ, ਇਹਨਾਂ ਦੇ ਸਮਰਥਨ ਵਿੱਚ ਅੱਜ ਪੂਰਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਸਵੇਰੇ ਸੱਤ ਵਜੇ ਤੋਂ ਸ਼ਾਮੀ ਚਾਰ ਵਜੇ ਤੱਕ ਅਤੇ ਇਹਨਾਂ ਵੱਲੋਂ ਸਮਰਥਨ ਦਿੱਤਾ ਗਿਆ ਵਾ। ਇਹਨਾਂ ਨੇ ਕਿਹਾ ਵੀ ਅਸੀਂ ਦੁਕਾਨਾਂ ਬੰਦ ਕਰਕੇ, ਕਾਰੋਬਾਰ ਬੰਦ ਕਰਕੇ ਅੱਜ ਇਹਨਾਂ ਦੇ ਨਾਲ ਡਟੇ ਆ ਤੇ ਲੋਕਾਂ ਨੂੰ ਵੀ ਜਿਹੜੀ ਕਿ ਬੇਨਤੀ ਕੀਤੀ ਗਈ ਹੈ ਵੀ ਭਾਈ ਤੁਸੀਂ ਵੀ ਕਿਸਾਨਾਂ ਦੇ ਨਾਲ ਡਟੋ, ਕਿਸਾਨਾਂ ਦਾ ਸਮਰਥਨ ਦਿਓ, ਤੁਸੀਂ ਇੱਕ ਦਿਨ ਦੇ ਨਾਲ ਤੁਹਾਡਾ ਕੁਝ ਨਹੀਂ ਹੋਣਾ। ਇਹ ਲੋਕਾਂ ਦਾ ਕਹਿਣਾ ਵੀ ਸਾਡੀ ਭਾਵੇਂ ਜ਼ਮੀਨ ਨਹੀਂ ਹੈਗੀ ਪਰ ਸਾਡਾ ਜ਼ਮੀਰ ਜਾਗਦਾ ਵਾ ਅਤੇ ਉਹਨਾਂ ਨੂੰ ਕਿਹਾ ਲੋਕਾਂ ਨੂੰ ਜਿਹਨਾਂ ਜ਼ਮੀਨਾਂ ਮਰ ਚੁੱਕੀਆਂ ਨੇ, ਜਿਨ੍ਹਾਂ ਨੇ ਆਪਣੀ ਦੁਕਾਨ ਤੇ ਆਪਣਾ ਕਾਰੋਬਾਰ ਖੋਲ੍ਹਿਆ ਵਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਵੀ ਕਹਿਣਾ ਵੀ ਕਿਸਾਨ ਸਾਡੇ ਕਰਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਦਿੱਲੀ ਬਾਰਡਰਾਂ ਉੱਤੇ ਜਾ ਕੇ ਬੈਠੇ ਨੇ ਅਤੇ ਆਪਣਾ ਘਰੋਂ ਕਾਰੋਬਾਰ ਜਿਹੜਾ ਛੱਡ ਕੇ ਬੈਠੇ ਨੇ, ਸਾਲ ਸਾਲ ਹੋ ਗਏ ਨੇ ਸਾਡੇ ਵਾਸਤੇ ਬੈਠੇ ਨੇ। ਜੇਕਰ ਅਸੀਂ ਨਹੀਂ ਇਹਨਾਂ ਦੇ ਨਾਲ ਖੜਾਂਗੇ ਤਾਂ ਫਿਰ ਕੌਣ ਖੜੇਗਾ? ਸਾਨੂੰ ਸਮਰਥਨ ਦੇਣ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜੇ ਕਿਸਾਨ ਆਗੂ ਨੇ ਉੱਥੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ ਅਤੇ ਸਰ ਬਸ ਤੁਹਾਡਾ ਸਾਥ ਦੀ ਲੋੜ ਆ, ਕਿਸਾਨ ਵੀਰਾਂ ਦੇ ਨਾਲ ਖੜਨ ਦੀ ਲੋੜ ਆ ਅਤੇ ਅੱਜ ਲੋਕਾਂ ਵੱਲੋਂ ਜਿਹੜਾ ਕਿ ਸਮਰਥਨ ਦਿੱਤਾ ਗਿਆ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਛੇਹਰਟੇ ਦੀਆਂ, ਜਿੱਥੇ ਕਿ ਅੱਜ ਦੁਕਾਨਦਾਰਾਂ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਅਤੇ ਇਹਨਾਂ ਵੱਲੋਂ ਅੱਜ ਰੋਡ ਉੱਤੇ ਦੁਕਾਨਾਂ ਦੇ ਬਾਹਰ ਜਿਹੜਾ ਬੈਠ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।